ਹੈ ਦੁੱਖ ਸੁੱਖ ਵਾਲੇ ਸ਼ਬਦ। ਇਸ ਕਵਿਤਾ ਦੇ ਵਿੱਚ ਕਵੀ ਪਰਮਾਤਮਾ ਤੋਂ ਉਹਨਾਂ ਸ਼ਬਦਾਂ ਦੀ ਮੰਗ ਕਰਦਾ ਜਿਹੜੇ ਕਿ ਸਾਡੇ ਆਲੇ ਦੁਆਲੇ ਵਿੱਚ, ਸਮਾਜ ਦੇ ਵਿੱਚ ਪ੍ਰੇਮ ਪਿਆਰ ਪੈਦਾ ਕਰ ਸਕਣ। ਕੀ ਕਹਿੰਦਾ ਹੈ? ਮੈਨੂੰ ਉਹੀ ਸ਼ਬਦ ਬਖਸ਼ ਜਿਹੜੇ ਲੋਕਾਂ ਨਾਲ ਜੋੜਦੇ ਹਨ, ਰੁੱਠੇ ਸੱਜਣਾਂ ਦੀ ਬਾਂਹ ਫੜ ਕੇ ਘਰ ਲਿਆਉਂਦੇ ਹਨ। ਕਵੀ ਬਹੁਤ ਹੀ ਸੌਖੇ ਸ਼ਬਦਾਂ ਵਿੱਚ ਲਿਖਦਾ। ਮੈਨੂੰ ਲੱਗਦਾ ਵਿਆਖਿਆ ਕਰਨ ਦੀ ਵੀ ਜ਼ਰੂਰਤ ਨਹੀਂ, ਤੁਹਾਨੂੰ ਸਮਝਣ ਦੀ ਜ਼ਰੂਰਤ ਨਹੀਂ ਪੈਂਦੀ, ਆਪਣੇ ਆਪ ਇੰਨੇ ਸੌਖੇ ਸ਼ਬਦ ਹੈ ਕਿ ਆਪਣੇ ਆਪ ਪੱਲੇ ਪੈ ਜਾਂਦੇ ਆ। ਹੁਣ ਇੱਥੇ ਕਵੀ ਕੀ ਕਹਿੰਦਾ ਹੈ? ਉਹ ਪਰਮਾਤਮਾ ਤੋਂ ਇਹ ਮੰਗ ਕਰਦਾ ਹੈ, ਆਸ ਕਰਦਾ ਹੈ ਕਿ ਉਹ ਉਹਨੂੰ ਇੰਨੇ ਮਿੱਠੇ ਬੋਲ ਬਖਸ਼ੇ, ਉਹਨੂੰ ਇੰਨੀ ਸੋਹਣੀ ਭਾਸ਼ਾ ਦੇਵੇ ਕਿ ਜਿਹਦੇ ਨਾਲ ਵਿਛੜੇ ਹੋਏ ਲੋਕ ਵੀ ਆਪਸ ਦੇ ਵਿੱਚ ਮਿਲ ਜਾਣ, ਰੁੱਸੇ ਹੋਏ ਸੱਜਣ ਮਿੱਤਰ ਉਹ ਵੀ ਇਹਨਾਂ ਸ਼ਬਦਾਂ ਦੇ ਸਦਕਾ ਵਾਪਸ ਘਰ ਆ ਜਾਣ ਕਹਿੰਦਾ। ਅਤੇ ਇਹ ਵਿਛੜੇ ਹੋਏ, ਰੁੱਸੇ ਹੋਏ ਸੱਜਣ ਮਿੱਤਰ ਇਹਨਾਂ ਪਿਆਰ ਦੇ ਸ਼ਬਦਾਂ ਦੇ ਵਿੱਚ ਐਸੇ ਬੱਝ ਜਾਣ ਕਿ ਸਾਡਾ ਮੁੜ ਤੋਂ ਉਹੀ ਰਿਸ਼ਤਾ ਕਾਇਮ ਹੋ ਜਾਵੇ, ਪਿਆਰ ਦੀਆਂ ਤੰਦਾਂ ਜਿਹੜੀਆਂ ਉਹ ਹੋਰ ਵੀ ਪੀੜ੍ਹੀਆਂ ਹੋ ਜਾਣ। ਉਹ ਸ਼ਬਦ ਦੇ ਜਿਨ੍ਹਾਂ ਵਿੱਚ ਲੋਕ ਵਿਪਤਾ ਵੇਲੇ ਹਾਕ ਮਾਰ ਮਾਰ ਸਕਣ, ਹਾਕ ਮਾਰ ਸਕਣ ਅਤੇ ਖੁਸ਼ੀ ਵੇਲੇ ਕਿਲਕਾਰੀ। ਉਹ ਸ਼ਬਦ ਦੇ ਜਿਨ੍ਹਾਂ ਨੂੰ ਪੜ੍ਹ ਕੇ ਲੋਕ ਇਕੱਲੇ ਨਾ ਰਹਿਣ। ਹੁਣ ਕਵੀ ਪਰਮਾਤਮਾ ਨੂੰ ਕੀ ਕਹਿੰਦਾ ਕਿ ਮੈਨੂੰ ਤੂੰ ਉਹ ਸ਼ਬਦ ਬਖਸ਼, ਮੇਰੀ ਭਾਸ਼ਾ ਇੰਨੀ ਸੋਹਣੀ ਬਣਾ ਦੇ ਕਿ ਜਿਹਦੇ ਨਾਲ ਕੋਈ ਵਿਪਤਾ ਦੇ ਵਿੱਚ ਫਸਿਆ ਇਨਸਾਨ ਮੈਨੂੰ ਹਾਕ ਮਾਰ ਸਕੇ ਅਤੇ ਜਦੋਂ ਖੁਸ਼ ਹੋਣ ਤਾਂ ਉਹ ਉਛਲ ਕੇ ਕਿਲਕਾਰੀਆਂ ਵੀ ਮਾਰ ਸਕਣ। ਉਹ ਸ਼ਬਦ ਦੇ ਜਿਨ੍ਹਾਂ ਨੂੰ ਪੜ੍ਹ ਕੇ ਲੋਕ ਇਕੱਲੇ ਨਾ ਰਹਿਣ। ਕਹਿੰਦਾ ਅਜਿਹੀ ਭਾਸ਼ਾ ਇਹਨਾਂ ਲੋਕਾਂ ਨੂੰ ਬਖਸ਼। ਉਹ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਹੈ ਕਿ ਜਿਹਦੇ ਨਾਲ ਕੋਈ ਵੀ ਇਨਸਾਨ, ਕੋਈ ਵੀ ਮਨੁੱਖ ਆਪਣੇ ਆਪ ਨੂੰ ਇਕੱਲਾ ਨਾ ਸਮਝੇ, ਸਗੋਂ ਉਹਨੂੰ ਸਾਰੇ ਹੀ ਆਪਣੇ ਆਪਣੇ ਮਹਿਸੂਸ ਹੋਣ। ਸੋ ਬੱਚਿਓ, ਅਸੀਂ ਆਪਣੇ ਬਜ਼ੁਰਗਾਂ ਤੋਂ ਜ਼ਰੂਰ, ਤੁਸੀਂ ਵੀ ਸੁਣਿਆ ਹੋਏਗਾ ਕਿ ਪਹਿਲੇ ਲੋਕ ਸ਼ਾਇਦ ਇਹੋ ਜਿਹੇ ਹੀ ਭਾਵ ਰੱਖਦੇ ਸੀਗੇ, ਇੱਕ ਦੂਜੇ ਦੇ ਨਾਲ ਜੀਂਦੇ ਸੀਗੇ, ਇੱਕ ਦੂਜੇ ਦੇ ਨਾਲ ਉਹ ਆਪਣੇ ਦੁੱਖ ਸੁੱਖ ਨੂੰ ਸਾਂਝਾ ਕਰ ਲੈਂਦੇ ਸੀਗੇ। ਪਰ ਹੁਣ ਦਾ ਸਮਾਂ ਜਿਹੜਾ ਉਹ ਕਿਤੇ ਨਾ ਕਿਤੇ ਅਸੀਂ ਉਹ ਵਾਲੇ ਗੁਣ ਆਪਣੇ ਵਿੱਚੋਂ ਗੁਆ ਦਿੱਤੇ ਆ, ਕਿਉਂਕਿ ਜੇਕਰ ਸਾਡੇ ਕੋਲ ਕੋਈ ਵੀ ਆਪਣਾ ਦੁੱਖ ਸਾਂਝਾ ਕਰਦਾ ਹੈ ਤਾਂ ਅਸੀਂ ਉਹਨੂੰ ਮਜ਼ਾਕ ਦੀ ਤਰ੍ਹਾਂ ਲੈਂਦੇ ਹਾਂ। ਭਾਵੇਂ ਸਾਹਮਣੇ ਉਹਦੇ ਅਸੀਂ ਅਗਲੇ ਦੇ ਨਾਲ ਹਮਦਰਦੀ ਪ੍ਰਗਟਾਈਏ, ਪਰ ਪਿੱਠ ਪਿੱਛੇ ਅਸੀਂ ਅਗਲੇ ਦਾ ਮਜ਼ਾਕ ਉਡਾਉਣਾ ਸ਼ੁਰੂ ਕਰ ਦਿੰਦੇ। ਇਹ ਅੱਜ ਦੇ ਸਮੇਂ ਦੀ ਤਰਾਸਦੀ ਹੈ। ਅਗਲੀ ਆਖਰੀ
ਤੇ ਅਗਰ ਇਹ ਵੀਡੀਓ ਤੁਹਾਨੂੰ ਲਾਹੇਵੰਦ ਲੱਗੇ ਤਾਂ ਇਹਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।